ਯਾਰ, ਮੈਂ ਬਹੁਤ ਬੋਰ ਹੋ ਰਿਹਾ ਹੈ ਨਾ ਯਾਰ, ਘਰ ਕੁਝ ਇੰਟਰਸਟਿੰਗ ਕਰਨ ਦਾ ਮਨ ਕਰ ਰਿਹਾ। ਕੁਝ ਆਈਡੀਆ ਹੈਗਾ ਤੇਰੇ ਕੋਲ?
ਆਈਡੀਆ, ਮੈਂ 2 ਮਿੰਟ ਚ ਆਇਆ।
ਕਿੱਥੇ ਜਾ ਰਹੇ? ਰੁਕ ਯਾਰ, ਕਾਰਜ ਇਹ ਵੀ ਚਲਾ ਗਿਆ ਹੁਣ ਤਾਂ।
ਸੋਨਿਹਾਲ, ਸਤਿ ਸ਼੍ਰੀ ਅਕਾਲ।
ਇਹ ਕੀ ਹੈ?
ਭੁੱਲ ਗਿਆ? ਅਸੀਂ ਪਰਸੋਂ ਕੀ ਦੇਖਿਆ ਸੀ ਗੁਰਦੁਆਰੇ ਵਿੱਚ? ਸਾਰੇ ਇੱਕ ਦੂਸਰੇ ਨੇ ਕਪੜਾ ਬੰਨ੍ਹਦੇ ਪਏ ਸੀ ਤੇ ਜੈਕਾਰਾ ਛੱਡਦੇ ਪਏ ਸੀ।
ਹਾਂ, ਇਹ ਵਧੀਆ ਗੇਮ ਹੈ ਨਾ, ਇਹ ਖੇਡਦੇ ਆ।
ਆ ਚਲੋ।
ਇਹ ਲੈ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਮੈਂ ਵੱਡਾ, ਪਹਿਲੇ ਮੈਨੂੰ ਪਾਓ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬੋਲ, ਮੈਨੂੰ ਪਾਓ, ਮੈਂ ਪਹਿਲੇ ਮੈਨੂੰ ਪਾਓ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਪਹਿਲੇ ਮੈਨੂੰ ਪਾਓ, ਮੈਂ ਛੋਟਾ। ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਮੈਨੂੰ ਪਾਓ,
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਮੈਨੂੰ ਪਾਓ, ਮੈਨੂੰ ਪਾਓ।
ਮੈਂ ਛੋਟਾ, ਮੈਨੂੰ ਪਹਿਲੇ ਪਾਓ।
ਓਏ, ਤੁਸੀਂ ਇਹ ਕੀ ਕਰ ਰਹੇ ਹੋ? ਨਾ ਲੜੋ, ਨਾ ਲੜੋ। ਆ ਕੀ ਕਰੀ ਜਾ ਰਹੇ ਹੋ?
ਦੀਦੀ, ਅਸੀਂ ਖੇਡ ਰਹੇ ਹਾਂ।
ਕੀ ਖੇਡ ਰਹੇ ਹੋ?
ਦੀਦੀ, ਅਸੀਂ ਨਾ ਪਰਸੋਂ ਨਾ ਗੁਰਦੁਆਰੇ ਵਿੱਚ ਦੇਖਿਆ ਸੀ, ਸਾਰੇ ਇੱਕ ਦੂਸਰੇ ਨੂੰ ਕਪੜਾ ਬੰਨ੍ਹਦੇ ਪਏ ਸੀ ਤੇ ਜੈਕਾਰਾ ਛੱਡਦੇ ਪਏ ਸੀ।
ਅੱਛਾ, ਇਹ ਕੋਈ ਗੇਮ ਥੋੜੀ ਨਾ ਹੁੰਦੀ ਹੈ। ਇੱਕ ਤਾਂ ਇੱਕ ਦੂਜੇ ਨੂੰ ਸਨਮਾਨਿਤ ਕੀਤਾ ਜਾਂਦਾ ਹੈ।
ਦੀ ਸਮਾਨਤ ਕੀ ਹੁੰਦਾ ਹੈ?
ਉਹ ਤਾਂ ਮੈਨੂੰ ਵੀ ਨਹੀਂ ਪਤਾ। ਚਲੋ, ਦਾਦਾ ਜੀ ਤੋਂ ਪੁੱਛ ਕੇ ਆਂਦੀ ਆ। ਤੁਸੀਂ 2 ਮਿੰਟ ਬੈਠੋ, ਮੈਂ ਹੁਣੇ ਆਉਂਦੀ ਹਾਂ। ਤੇ ਮੇਰੇ ਜਾਣ ਪਿੱਛੋਂ ਲੜਿਓ ਨਾ, ਠੀਕ ਹੈ?
ਠੀਕ ਹੈ।
ਆਹ ਦੇਖੋ ਦਾਦਾ ਜੀ, ਇਹ ਸਰੋਪੇ ਨਾਲ ਖੇਡਦੇ ਪਏ ਨੇ। ਤੁਹਾਨੂੰ ਵੇਖ ਕੇ ਹੀ ਇੱਥੇ ਰੱਖਿਆ ਇਹਨਾਂ ਨੇ। ਤੁਸੀਂ ਸਮਝਾਓ ਸਰੋਪੇ ਬਾਰੇ ਜ਼ਿਆਦਾ, ਤਾਂ ਮੈਨੂੰ ਵੀ ਨਹੀਂ ਪਤਾ।
ਹਾਂ ਬੱਚਿਓ, ਤੁਹਾਡੀ ਦੀਦੀ ਕੀ ਸ਼ਿਕਾਇਤ ਕਰ ਰਹੀ ਹੈ ਵੀ ਤੁਸੀਂ ਇਹਦੇ ਨਾਲ ਖੇਡ ਰਹੇ ਸੀਗੇ?
ਹਾਂਜੀ, ਅਸੀਂ siropao siropao ਖੇਡ ਰਹੇ ਸੀ।
ਨਹੀਂ ਮੇਰੇ ਬੱਚੇ, ਇਹ ਖੇਡਣ ਦੀ ਚੀਜ਼ ਨਹੀਂ ਹੈ, ਇਹ ਬੜੀ ਪਵਿੱਤਰ ਚੀਜ਼ ਹੈ। ਤੁਹਾਨੂੰ ਪਤਾ ਹੈ ਕਿ ਇਹ ਮਾਮੂਲੀ ਕੱਪੜਾ ਨਹੀਂ, ਤੁਹਾਡੀ ਪੈਂਟ ਕਮੀਜ਼ ਵਾਂਗਰ ਇਹ ਕੱਪੜਾ ਨਹੀਂ ਹੈਗਾ। ਇਹ ਬਹੁਤ ਪਵਿੱਤਰ ਕੱਪੜਾ ਮੰਨਿਆ ਜਾਂਦਾ ਹੈ। ਇਹਦਾ ਨਾਂ ਪਤਾ ਕੀ ਹੈ? ਇਹਨੂੰ ਕਹਿੰਦੇ ਨੇ siropao. ਸਿਰ ਤੋਂ ਪੈਰ ਤੱਕ ਕੱਜਣ ਵਾਲਾ, ਜਿਹੜੀ ਤੁਹਾਡੀ ਪੱਤ ਨੂੰ ਕੱਜਦਾ ਹੈ, ਇਹ ਉਹ ਕੱਪੜਾ ਹੈ। ਆਮ ਭਾਸ਼ਾ 'ਚ ਲੋਕੀ ਇਹਨੂੰ siropao ਕਹਿ ਦਿੰਦੇ ਨੇ। siropao ਮਤਲਬ ਇੱਕ ਸਿੱਧਾ ਜਿਹਾ ਲਫ਼ਜ਼ ਹਰ ਇੱਕ ਬੰਦਾ ਬੋਲ ਹੁੰਦਾ ਹੈ, ਵਰਨਾ ਇਹਦਾ ਸਹੀ ਜੋ ਬੋਲਣਾ ਹੈ ਉਹ siropao ਬੋਲੀਦਾ ਹੈ। ਉਹ ਲੋਕ ਜਿਹੜੇ ਖੇਡ 'ਚ ਕਿੰਨੇ ਵੱਡੇ ਵੱਡੇ ਇਨਾਮ ਲੈ ਕੇ ਆਉਂਦੇ ਨੇ, ਜਾਂ ਉਹ ਲੋਕ ਜਿਨ੍ਹਾਂ ਨੇ ਬੜੇ ਉੱਚੇ ਬੜੇ ਵੱਡੇ ਪੜ੍ਹਾਈ ਦੇ ਵਿੱਚ ਬੜੇ ਉੱਚੇ ਕੰਮ ਕੀਤੇ ਨੇ, ਵਿਦਵਾਨ ਲੋਕ ਨੇ, ਸਾਇੰਸਦਾਨ ਲੋਕ ਨੇ, ਉਹਨਾਂ ਨੂੰ ਸਰਕਾਰ ਜਿਸ ਤਰ੍ਹਾਂ ਅਰਜੁਨ ਅਵਾਰਡ, ਪਦਮ ਭੂਸ਼ਣ ਇੱਦਾਂ ਦੇ ਅਵਾਰਡ ਦਿੰਦੀ ਹੈ ਨਾ, ਉਹ ਸਨਮਾਨ ਹੁੰਦਾ ਹੈ। ਇੱਦਾਂ ਹੀ ਜਿਹੜਾ ਇਹ ਸਾਡਾ siropao ਹੈ ਨਾ, ਇਹ ਗੁਰੂ ਘਰ ਵੱਲੋਂ ਉਹਨਾਂ ਲੋਕਾਂ ਨੂੰ ਸਨਮਾਨ ਮਿਲਦਾ ਜਿਨ੍ਹਾਂ ਨੇ ਇੱਦਾਂ ਦੇ ਸੋਹਣੇ ਅੱਛੇ ਚੰਗੇ ਕੰਮ ਕੀਤੇ ਹੋਣ, ਸਮਾਜ ਦੇ ਵਾਸਤੇ ਕੀਤੇ ਹੋਣ, ਆਪਣੇ ਵਾਸਤੇ ਕੀਤੇ ਹੋਣ, ਆਪਣੇ ਧਰਮ ਦੇ ਵਾਸਤੇ ਕੀਤੇ ਹੋਣ, ਆਪਣੀ ਗੁਰਸਿੱਖੀ ਦੇ ਬਾਰੇ ਕੀਤੇ ਹੋਣ।
ਠੀਕ ਹੈ ਬੇਟੇ, ਅਸਲ ਵਿੱਚ ਇਸ siropao ਦਾ ਹੱਕਦਾਰ ਬੇਟਾ ਉਹ ਹੈ ਜਿਹਦੇ ਵਿੱਚ ਦੇਣ ਵਾਲਾ ਤੇ ਲੈਣ ਵਾਲਾ ਦੋਨਾਂ ਦਾ ਜੀਵਨ ਉੱਚਾ ਸੁੱਚਾ ਤੇ ਉਦਾਹਰਣ ਦੇਣ ਵਾਲਾ ਹੋਵੇ, ਤਾਂ ਕਿ ਲੋਕਾਂ ਨੂੰ ਉਹਨਾਂ ਤੋਂ ਸਿੱਖਿਆ ਵੀ ਮਿਲੇ। ਠੀਕ ਹੈ ਬੱਚਿਓ, ਤੁਸੀਂ ਜੋ ਗਲਤੀ ਕੀਤੀ ਹੈ ਉਹ ਤੁਹਾਡੀ ਨਾ ਸਮਝੀ ਸੀ, ਕਿਉਂਕਿ ਤੁਹਾਨੂੰ ਉਸਦੇ ਬਾਰੇ ਪਤਾ ਨਹੀਂ ਸੀ। ਲੇਕਿਨ ਇਹ ਖੇਡ ਨਹੀਂ ਹੈ। ਸ਼ਾਇਦ ਤੁਸੀਂ ਕਿਤੇ ਗੁਰਦੁਆਰਿਆਂ ਦੇ ਵਿੱਚ ਇਹ ਚੀਜ਼ ਦੇਖੀ ਹੋਵੇ ਜਿਹਨੂੰ ਤੁਸੀਂ ਖੇਡ ਸਮਝ ਲਿਆ, ਕਿਉਂਕਿ ਉੱਥੇ ਵੀ ਇਹਦੇ ਨਾਲ ਉਹ ਖੇਡ ਹੀ ਖੇਡ ਰਹੇ ਨੇ। ਆਪਣੇ ਉਹਨਾਂ ਲੋਕਾਂ ਨੂੰ ਬੁਲਾ ਲੈਂਦੇ ਨੇ ਕਿ ਜਿਹੜੇ ਕਿ ਇਸ ਦੇ ਕਾਬਿਲ ਹੀ ਨਹੀਂ ਹੁੰਦੇ siropao ਦੇ, ਤੇ ਉਹ ਪ੍ਰਬੰਧਕਾਂ ਦੀ ਗਲਤੀ ਜਿਹੜੀ ਕਰਕੇ ਤੁਸੀਂ ਬੱਚੇ ਇਹਨਾਂ ਨੂੰ ਘਰ 'ਚ ਲਿਆ ਕੇ ਖੇਡ ਦੇ ਰੂਪ 'ਚ ਲੈ ਲੈਂਦੇ ਹੋ। ਇਹ ਬੇਟਾ ਇੱਦਾਂ ਨਹੀਂ ਕਰਨਾ। ਇਹ ਬੜੀ ਪਵਿੱਤਰ ਚੀਜ਼ ਹੈ, sikhi ਦਾ ਬਹੁਤ ਵੱਡਾ ਮਾਣ ਹੈ ਇਹਦੇ ਅੰਦਰ, ਤੇ ਤੁਸੀਂ ਇਹਦੀ ਪੂਰੀ ਇੱਜ਼ਤ ਮਾਣ ਰੱਖਣੀ ਹੈ, ਇਹਨੂੰ ਸਤਿਕਾਰ ਦੇਣਾ ਹੈ। ਬੱਚੇ, ਅੱਗੋਂ ਤੋਂ ਇਹ ਜਿਹੀ ਗਲਤੀ ਨਾ ਕਰਨਾ। ਠੀਕ ਹੈ ਬੇਟਾ?
ਦਾਦਾ ਜੀ, ਸਾਨੂੰ ਮਾਫ ਕਰ ਦਿਓ।
ਬੇਟਾ, ਮੇਰੇ ਕੋਲ ਮਾਫੀ ਨਹੀਂ ਮੰਗਣੀ, ਮਾਫ ਨਹੀਂ ਉਸ ਅਕਾਲ ਪੁਰਖ ਤੋਂ ਮੰਗਣੀ ਹੈ।
ਹੇ ਵਾਹਿਗੁਰੂ ਜੀ, ਜਿਹੜੀ ਗਲਤੀ ਅੱਜ ਸਾਡੇ ਕੋਲ ਹੋਈ ਹੈ, ਅਸੀਂ ਦੁਬਾਰਾ ਨਹੀਂ ਕਰਾਂਗੇ। ਸਾਨੂੰ ਅਣਜਾਣ ਬੱਚੇ ਸਮਝ ਕੇ ਮਾਫ ਕਰ ਦਿਓ।
ਠੀਕ ਹੈ ਬੱਚੇ, ਬਹੁਤ ਅੱਛਾ ਬੇਟਾ, ਠੀਕ।
ਦਾਦਾ ਜੀ, ਹੁਣ ਅਸੀਂ ਜੈਕਾਰਾ ਚੱਕ ਸਕਦੇ ਹਾਂ?
ਹਾਂ ਬੇਟਾ, ਜ਼ਰੂਰ ਛੱਡੋ ਜੈਕਾਰਾ, ਜ਼ੋਰ ਨਾਲ ਛੱਡੋ।
ਸੋਨੀਆ।
ਸਤਿ ਸ੍ਰੀ ਅਕਾਲ।